ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਮੁੰਡੇ ਦੀ ਕਟਿੰਗ ਕਰਨ। ਸਵੇਰ ਦਾ ਗੇੜੇ ਲੱਗਿਆ ਮਾਰਨ ਮੁੰਡਾ। ਹੁਣ ਮੁੰਡੇ ਦਾ ਪੰਜਵਾਂ ਛੇਵਾਂ ਗੇੜਾ ਏ। ਬਾਈ, ਕਿੰਨੇ ਕ- ਕ- ਕੱਦਾ ਗੇੜੇ ਮਾਰਦਾ ਏ?
ਛੇ ਵਜੇ ਦਾ ਲੱਗਿਆ ਹੋਇਆ ਬਾਈ ਮੈਂ ਗੇੜੇ ਮਾਰਨ। ਵਿਆਹ ਪਰ ਜਾਣਾ ਤਾਂ ਯਾਰ, ਕੱਲ ਰਾਤੀ ਕਟਵਾ ਨਹੀਂ ਹੋਏ, ਹੁਣ ਐਟ ਏ ਟਾਈਮ ਵਿਆਹ ਤੇ ਜਾਣਾ ਹੈ। ਇਹ ਕਰਕੇ ਹੁਣ ਛੇ ਵਜੇ ਦਾ ਲੱਗਾ ਹੋਇਆ, ਮੈਂ ਕਿਹਾ ਵੀਰੇ ਕੱਟ ਦੇ।
ਮਿਹਨਤਾਂ ਹੀ ਕਰਨ ਲੱਗ ਗਿਆ ਬੰਦਾ ਆ ਕੇ। ਮੈਂ ਤਾਂ ਹਲੇ ਮੂੰਹ ਵੀ ਧੋਤਾ, ਮਸਾ ਧੋਤਾ ਏ ਬਸ ਥੋੜਾ ਥੋੜਾ, ਚਾਹ ਚੂਹ ਕੁਛ ਨਹੀਂ ਪੀਤੀ ਹੈਗੀ। ਤੇ ਆਪਾਂ ਚੱਲੇ ਹੁਣ ਇਹਨਾਂ ਦੇ ਘਰਾਂ ਕਟਿੰਗ ਕਰਨ, ਤੇ ਆਪਾਂ ਤੁਹਾਨੂੰ ਮਿਲਦੇ ਆ ਫਿਰ ਇਹਨਾਂ ਦੇ ਘਰਾਂ ਜਾ ਕੇ। ਤੁਸੀਂ ਬਲੌਗ ਦੇ ਨਾਲ ਬਣੇ ਰਹੋ ਸਾਰੇ ਜਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਸੀਂ ਚੱਲੇ ਆ ਜੀ ਅੱਜ ਸ਼ੂਟ ਤੇ। ਅਮਨ ਅੱਜ ਘਰੇ ਸੀਗੇ, ਅਸੀਂ ਕਿਹਾ ਚਲੋ ਘੁੰਮ ਆਈਏ ਜਾ ਕੇ, ਵੀਡੀਓ ਵੂਡੀਓ ਬਣਾ ਲਿਆਈਏ। ਸਾਡੇ ਬਲੌਗ ਦੇ ਨਾਲ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅਗਰ ਤੁਹਾਨੂੰ ਬਲੌਗ ਚੰਗਾ ਲੱਗਿਆ ਤਾਂ ਵਧੀਆ ਵਧੀਆ ਕਮੈਂਟ ਕਰਿਓ।
ਸਤਿ ਸ੍ਰੀ।
ਹਾਂਜੀ, ਆਪਾਂ ਬਾਈਪਾਸ ਤੇ ਪਹੁੰਚ ਗਏ ਆ, ਪਹੁੰਚਣ ਵਾਲੇ ਹੀ ਆ ਜੀ।
ਭੀੜ ਦੇਖ ਲੈ ਸਾਰੇ,
ਭੀੜ ਹੈ ਹੀ
ਭੀੜ ਘੱਟ ਅੱਜ।
ਅੱਜ, ਭੀੜ ਹੈ ਹੀ, ਤਾਂ ਬਹੁਤ ਭੀੜ ਹੁੰਦੀ ਆ ਬਈ, ਉਹਦੇ ਆਉਣਾ ਹੀ ਨਹੀਂ ਹੁੰਦਾ।
ਇੱਧਰ ਭੀੜ ਨਵਾਂ ਖੁੱਲਿਆ ਨਾ ਇਹ,
ਬੜੇ ਵਧੀਆ ਵਧੀਆ
ਕੱਪੜੇ ਵਧੀਆ। ਰੈੱਡ ਟਾਈਪ ਜਿੱਥੇ ਬੂਟ ਲੈ ਕੇ ਗਏ ਤੇ ਆਪਾਂ।
ਸਾਡੀ ਨਾਜ ਕਹਿੰਦੀ ਆ, ਅਸੀਂ ਹਜੇ ਬਾਈਪਾਸ ਹੀ ਟੱਪਦੇ ਆ, ਸਾਡੀ ਨਾਜ ਜਦੇ ਕਹਿਣ ਆ ਜਾਂਦੀ, ਮੰਮੀ ਮੋਮੋਸ ਖਾਣੇ ਆ। ਆ ਦੇਖੋ ਜੀ, ਰੈੱਡ ਟੇਪ ਪੂਰੇ ਸ਼ੋਰੂਮ ਵਧੀਆ, ਇਹ ਸੀਕਰੇਟ ਨਾਲ ਮਿਲ ਜਾਂਦੇ ਸ਼ੂਜ਼ ਤੇ ਵਧੀਆ ਕੰਪਨੀ ਹੈ ਇਹ।
ਲਓ ਜੀ, ਗੁਰਦੁਆਰਾ ਗੁਰਦੁਆਰਾ ਸਾਹਿਬ ਆ ਗਏ, ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਦੇ। ਹੂੰ ਗਾਂ ਭੀੜ ਹੋ ਗਈ ਜ਼ਿਆਦਾ ਬਾਜ਼ਾਰ ਦੇ ਵਿੱਚ।
ਹਾਂਜੀ, ਅਸੀਂ ਪਹੁੰਚ ਗਏ ਜੀ। ਆ ਦੇਖੋ ਬੇਲਾ ਚੌਂਕ।
ਆ ਲੈ
ਇੱਥੇ
ਆ ਲੈ।
ਅਮਨ ਜਾਊਗਾ ਪਹਿਲਾਂ ਹੇਅਰ ਕਟਿੰਗ ਕਰਵਾਉਣ, ਫਿਰ ਅਸੀਂ ਬਣਾਉਂਗੇ ਵੀਡੀਓ। ਇੱਥੇ ਵੀ ਬਹੁਤ ਭੀੜ ਹੈ ਅੱਜ, ਅੱਜ ਘੱਟ ਹੈ ਨਾ।
ਜੀ ਅੱਠ ਅੱਠ ਕੰਮ ਚੱਲ ਰਿਹਾ ਮੁੰਡੇ ਦਾ ਵਧੀਆ।
ਇੱਥੇ ਆਪਾਂ ਨੇ ਕਟਿੰਗ ਆਉਣੀ ਬਾਈ ਦੇ। ਉਹ ਆਪਣੀ ਬਾਈਕ ਖੜੀ ਹੈ। ਇਹ ਰੋਪੜ ਦੇ ਬਾਜ਼ਾਰ ਦੇ ਵਿੱਚ ਪੈ ਜਾਂਦਾ ਜੀ।
ਥੋੜੇ ਨਾ ਕਰੀ, ਬਰਾਬਰ ਜੀ ਲੱਗਦੀ ਆ।
ਕੋਮਲ ਹੋ ਬੈਠੀ ਇੱਧਰ, ਬਿਜੀ ਹੋਈ ਵੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਆਪਾਂ ਪਹੁੰਚ ਗਏ ਰਣਜੀਤ ਸਿੰਘ ਬਾਗ ਦੇ ਵਿੱਚ। ਆਹ ਦੇਖੋ, ਆਪਣੀ ਨਾਜ ਵੀ ਆਉਂਦੀ ਤੁਰੀ। ਨਾਜ, ਸਤਿ ਸ੍ਰੀ ਅਕਾਲ ਕਰਦੇ। ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਾਂ ਹੋ ਗਏ ਰੈਡੀ ਵਾਲ ਵੂਲ ਕਟਾ ਕੇ ਤੇ ਹੁਣ ਜਾਣਾ ਆਪਾਂ ਨੇ।
ਵੀਡੀਓ ਬਣਾ।
ਤੁਸੀਂ ਬਲੌਗ ਦੇ ਨਾਲ ਬਣੇ ਰਹੋ ਸਾਰੇ ਜਣੇ। ਆ ਲਓ ਜੀ, ਕੋਮਲ ਤਿਆਰ ਹੋਈ ਫਿਰਦੀ ਹੈ ਮੂਰੇ ਮੂਰੇ।
ਕਿੱਦਾਂ ਦੇਖਦੇ ਆ ਹਨਾ।
ਲਓ ਜੀ, ਦੇਖੋ ਕੋਮਲ ਤਿਆਰ ਹੋਈ ਵੀ ਆ ਤੇ ਨਾਜ ਸਾਡੀ ਘੱਟ ਤਿਆਰ ਹੁੰਦੀ ਹੈ।
ਉਰੇ ਬਣਾਣੀ ਆ। ਹੂੰ ਕਿਉਂ ਪਤਰ ਪਰਾ ਬਣਾਣੀ ਆ?
ਆ ਜਾਓ ਜੀ ਫਿਰ ਕੋਮਲ, ਆ ਚੱਲੀਏ ਕਾਕੇ ਓਏ। ਘੈਂਟ ਆ ਨਾ।
ਹੂੰ
ਘੋੜਾ ਨਹੀਂ ਹੈਗਾ ਕਾਕੇ, ਬਾਬਾ ਜੀ ਦੀ ਵੀਡੀਓ ਉਹ ਫੋਟੋ ਆ, ਮੂਰਤੀ। ਹਾਂ,
ਉਰੇ ਤੇ ਬਣਾਣੀ ਸੀ ਤੁਸੀਂ ਮੇਰੀ ਉਤਰਦੀ ਵੀ।
ਖਾਣਾ ਪੀਣਾ ਕੁਛ ਕੋਮਲ?
ਖਾਣਾ ਚਲਾ ਦੋ, ਜੋ ਖਿਲਾਉਂਗੇ ਖਾ ਲੂੰਗੇ।
ਕਿਆ ਖਾਣਾ ਹੈ? ਚੱਲ ਦੇਖ ਲੈਂਦੇ ਆ, ਮੌਕੇ ਤੇ ਫਿਰ ਦੇਖਾਂਗੇ ਵੀ ਕਿਆ ਬਣਦਾ ਏ। ਆ ਤਾਂ ਜਾ ਗਾਹਾਂ ਨੂੰ, ਵੀਡੀਓ ਬਣਾ ਲੈਂਦੇ ਆ ਫਿਰ ਆਪਾਂ। ਆ ਜਾਓ ਬੇਟਾ, ਆ ਜਾਓ। ਨਾਜੂ ਭੱਜਦਾ ਫਿਰਦਾ ਕਾਕਾ। ਮੈਂ ਕਿਤੇ ਬੀਬੀ ਬਣਨੀ ਆ।
ਮੈਨੂੰ ਵੀ ਪਤਾ ਲੱਗਿਆ।
ਹੂੰ ਆ ਜਾਓ, ਆ ਜਾਓ, ਆ ਜਾਓ। ਲਓ ਜੀ, ਅਸੀਂ ਪਹੁੰਚ ਗਏ ਹੁਣ ਦਰਿਆ ਦੇ ਲਾਗੇ। ਇੱਧਰ ਦਰਿਆ ਹੈ, ਸਾਹਮਣੇ ਗੁਰਦੁਆਰਾ ਸਾਹਿਬ ਆ।
ਠੰਡ ਲੱਗਦੀ ਉਰੇ ਹਨਾ।
ਦਰਸ਼ਨ ਕਰ ਲਓ ਸਾਰੇ ਜਣੇ।
ਅਰੇ
ਆ ਜਾਓ ਬਾਈ, ਆ ਜਾਓ।
ਠੰਡ ਲੱਗਦੀ ਉਰੇ ਹਨਾ ਪਾਣੀ।
ਭੱਜੇ ਭੱਜੇ ਹੋ ਭੱਜੇ
ਹਾਂ ਪੁੱਤ, ਆਜਾ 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 ਆਜਾ।
ਨਾਣੇ, ਆ ਜਾਓ।
ਚੱਲ ਉਰੇ ਖੜਾ ਧੁੱਪਾਂ ਜੀ ਚ।
ਵੀਡੀਓ ਬਣਾਉਣੀ ਆ, ਬਣਾ ਦਿੰਦੇ ਆ,
ਗਾਣੇ ਲਗਾ ਕੇ ਉਹ ਵੀ।
ਲਾ ਦਿੰਦੇ ਆ। ਇਹਦੇ ਕੱਖ ਵੱਢੇ ਜਾਂਦੇ ਇੱਧਰ ਖੇਤ ਵਿੱਚ ਤੇ।
ਲਾ ਲੈਣਾ ਪੈਂਦਾ ਬਾਈ, ਤੈਨੂੰ ਪਤਾ ਹੀ ਆ।
ਬਾਈ ਕਿੰਨੇ ਦਿਨ ਕਿੰਨੇ ਦਿਨਾਂ ਦੀ ਵੱਢ ਲਈ?
ਬਾ ਵੱਢ ਲਈਏ ਬਾਈ ਦੋ ਦਿਨ ਦੀ ਆਪਾਂ ਵੀਰੇ।
ਕਿੰਨੇ ਕੁ ਗੇੜੇ ਲਾਤੇ?
ਇੱਕੋ ਚੱਲਿਆ ਇਹ ਤਾਂ ਭਰੀ ਬਹੁਤ ਔਖੀ ਚੱਕ ਹੋਈ, ਭਾਰੀ ਬਹੁਤ ਆ, ਹੁਣ ਜਾਣਦੇ ਮੈਨੂੰ ਪੂਰੇ ਪੂਰੇ ਜ਼ੋਰ ਲਵਾਉਂਦੇ ਆ।
ਆ ਅੰਜੂ ਕਢਾਉਂਦੀ ਆ ਪੂਰੇ।
ਦੇਖ ਮਾੜਾ ਪਿੱਛੇ।
ਆ ਹੈ ਗੱਲਬਾਤ। ਇਕੱਠੇ ਹੋ ਗਏ ਸਾਰੇ, ਇੱਕ ਨਾਈ ਆ ਖੜਾ ਏ। ਲਓ ਜੀ, ਆ ਪਹੁੰਚ ਗਏ ਸਿੰਮੂ ਦੇ ਘਰਾਂ। ਹੁਣ ਦੇਖਦੇ ਕਿੱਥੇ ਲਾਉਂਦਾ ਆਪਣੀ ਕੁਰਸੀ ਇਹ।
ਸਮਾਧੀ ਸਮਾਧੀ ਕਿੱਥੇ ਲਾਉਂਦਾ?
ਸਤਿ ਸ੍ਰੀ ਅਕਾਲ ਜੀ। ਹੁਣ ਬਾਈ ਕਿੱਧਰ ਲਾਉਣੀ ਕੁਰਸੀ?
ਬਾ ਪਿੱਛੇ ਬਾਈ ਆਪਾਂ ਨੂੰ ਉੱਥੇ।
ਇੱਥੇ ਲਾਉਣੀ ਕੁਰਸੀ?
ਹੂੰ।
ਮੈਂ ਕਹਿੰਦਾ ਇੱਥੇ ਦੁਕਾਨ ਬਣਾ ਲਾ ਛੋਟੀ ਜੀ ਮੇਰੇ ਵਾਸਤੇ ਸਪੈਸ਼ਲ, ਇੱਥੇ ਹੀ ਕਰ ਜੇ ਕਰੂੰਗਾ ਤੇਰਾ ਕੰਮ ਆ ਕੇ।
ਹੋਰ ਯਾਰ ਕਟਾਈਏ ਯਾਰ ਬਾਲ ਬੂਲ, ਮਾੜਾ ਡੈਂਟਿੰਗ ਪੇਂਟਿੰਗ ਕਰਾਵਾਂ, ਮੂੰਹ ਦਾ ਬੁਰਾ ਹਾਲ ਹੋਇਆ ਪਿਆ।
ਹੂੰ ਹੂੰ ਰੰਗ ਤਾਂ ਤੁਸੀਂ ਕਰਦੇ ਹੋ, ਤੁਸੀਂ ਆਪੇ ਰੰਗ ਕਰ ਲਿਆ ਕਰੋ।
ਹੋਰ ਯਾਰ ਕੁਰਸੀ ਲੈ ਕੇ ਆਇਆ ਮੈਂ।
ਲੱਗੇ ਮੁੰਡੇ ਦੀ ਆਪਾਂ ਕਟਿੰਗ ਕਰਨਾ ਹੁਣ ਜੀ। ਕੱਢੀਏ ਬੈਗ ਵਾਂਗ ਇੱਧਰ ਨੂੰ ਮਰ ਜਾਊ, ਇੱਧਰ ਨੂੰ ਲੱਪ ਕੱਢੀ ਹੁਣ ਇਹਦੇ ਵਿੱਚ ਤੇ ਆਪਾਂ ਬਿਨਾਂ ਕੱਪੜੇ ਤੋਂ ਕੱਟ ਲਏ ਆਪਾਂ ਵਾਲ।
ਸੱਪ
ਇਹ ਨਵਾਂ ਨਾਈ ਆਇਆ ਜੀ ਜਿਹੜਾ ਬਿਨਾਂ ਕੱਪੜੇ ਦੇ ਵਾਲ ਕੱਟਦਾ ਏ। ਭਾਈ ਹਿੱਲਣਾ ਨਹੀਂ ਹੈਗਾ, ਗਿੱਚੀ ਵੀ ਕੁੱਟ ਹੁੰਦੀ ਆ ਨਾਲ ਦੀ ਨਾਲ, ਕੰਨ ਤੇ ਵੀ ਲੱਗੂਗੇ।
ਕੰਨ ਪਾ ਵੀ ਲੱਗੂਗਾ
ਭਾਜੀ ਮੈਂ ਕਹਿੰਦਾ ਸਾਈਡਾਂ ਪਲੇਟ ਲਾਉਣੇ ਰਹਿਣੇ ਤੇ ਸਾਬਣ ਲਾ ਦਿੰਦੇ ਵਾਲ ਝਾੜਨੇ ਵਾਲਾ।
ਨਾ, ਦੂਜੀ ਸਪਰੇਅ ਲਾ ਦੇ। ਮੈਂ ਲਵਾਉਣਾ ਯਾਰ ਉਸ ਤਰ੍ਹਾਂ ਲਵਾਉਣਾ ਇੱਕ ਵਾਰ ਸਾਰੇ ਸਿਰ 'ਚ ਮੈਂ ਬਾ ਠੰਡਾ ਨਹੀਂ ਆ ਜਾਵੇ, ਟੋਪੀ ਲੈ ਕੇ ਰੱਖਿਆ ਕਰਨੀ।
ਹੂੰ ਹੂੰ ਸ਼ੇਰਵਾਨੀ ਦਾ ਰੰਗ ਕਿਹੜਾ ਪਾਉਣਾ ਤੁਸੀਂ ਅੱਜ?
ਸ਼ੇਰਵਾਨੀ ਪਾਉਣੀ ਅੱਜ ਤਾਂ ਯਾਰ, ਪੈਂਟ ਸ਼ਰਟ ਹੀ ਪਾਊਂਗਾ, ਕੱਲ ਪਾਉਣਾ ਕੋਟ ਪੈਂਟ।
ਸਭ ਕੁਝ ਹੈ ਹਾਂ ਨਾ, ਤੂੰ ਕਹਿੰਦਾ ਸ਼ੇਰਵਾਨੀ ਲੈਂਦੀ ਵੀ ਲਾਲ ਰੰਗ ਦੀ ਹੈ ਮੈਂ
ਕੋਟ ਪੈਂਟ ਪਾਉਣਾ। ਹਾਂਜੀ।
ਮੈਂ ਕਹਿੰਦਾ ਸ਼ੇਰਵਾਨੀ ਲੈਂਦੀ ਵੀ ਹੈ।
ਨਹੀਂ, ਵਿਆਹ ਮੈਂ ਦੂਜਾ ਵਿਆਹ ਕਰਾ ਲਾਂ ਹੁਣ,
ਹੂੰ।
ਇੱਕ ਕਰਾ ਕੇ ਪਹਿਲੇ ਹੀ ਰੋਂਦਾ ਪਿਆ।
ਲਾਗ ਸਾਡੇ ਉਹ ਵੀ ਆ ਜਿਹੜਾ ਪੰਛੀ ਵਾਲਾ, ਕਿਆ ਕਹਿੰਦੇ ਪੰਛੀ ਵਾਲੇ ਨੂੰ?
ਪੰਛੀ ਵਾਲੇ ਨੂੰ, ਰੱਤੇ ਵਾਲੀਏ
ਨਹੀਂ ਨਹੀਂ ਨਹੀਂ, ਜਿਹੜੇ ਜਿਹੜੇ ਪੰਛੀ ਉਹ ਰੱਖੇ ਹੁੰਦੇ ਆ।
ਚਿੜੀਆ ਘਰ,
ਚਿੜੀਆ ਘਰ।
ਹਾਂ, ਇੱਧਰ ਚਿੜੀਆ ਘਰ ਵੀ ਆ ਜੀ, ਤੋਤੇ ਰੱਖੇ ਵੀ ਇੱਧਰ। ਮਾਰ ਇੱਧਰ ਨੂੰ ਕੈਮਰਾ ਘੁਮਾਓ ਜੀ, ਚਿੜੀਆ ਘਰ ਇੱਧਰ ਜੀ।
ਤੋਤੇ, ਕਬੂਤਰ, ਬੱਤਕਾਂ। ਕਟਿੰਗ ਕਰਾਉਣ ਲੱਗਿਆ ਯਾਰ, ਘਰ ਤੇ ਠਾਲ ਕੇ ਲੈ ਕੇ ਆਂਦਾ, ਬਹੁਤ ਔਖਾ।
ਛੁੱਟੀ ਇੱਕ ਛੁੱਟੀ ਹੁੰਦੀ ਆ, ਲੋਕ ਜੀਣ ਨਹੀਂ ਦਿੰਦੇ ਘਰਾਂ ਵੀ,
ਛੁੱਟੀ ਦੀ ਅੱਜ ਮੰਗਲਵਾਰ ਦਾ।
ਜੀਣ ਨਹੀਂ ਦਿੰਦੇ ਹੈ।
ਕਿਉਂਕਿ ਪੇਸਟ ਪਿਆ ਘਰੇ।
ਵੇਸਟ ਨੂੰ ਬਣਾ ਦੇਣਾ ਆਪਣੇ ਨੇ। ਗਾਰੇ ਦਾ ਗਾਰੇ ਦਾ ਲਾ ਦਈਏ ਦੱਸ।
ਘਰੇ ਤਾਂ ਲਾ ਦੀ।
ਇੱਕ ਬਣਾਉਂਦੀ ਆ ਸਾਈਡ ਦਾ ਗਾ।
ਹੂੰ ਹੂੰ।
ਲਓ ਜੀ, ਇੱਕ ਸਾਈਡ ਹੋ ਗਈ ਕੱਟ। ਮੋਟਾ ਮੋਟਾ ਹੀ ਕਰਨਾ ਕੰਮ ਕਿ ਪੂਰਾ ਵਧੀਆ ਕਰਨਾ?
ਨਾ ਨਾ ਐਨ ਮੇਰਾ ਭਾਈ ਇਹ ਜੈਨ ਵਧੀਆ ਕਰਨਾ ਯਾਰ।
ਹੂੰ ਘਰ ਆਏ ਤਾਂ ਸ਼ਗਨ ਵੀ ਲੱਗਣਾ ਗਿਆਰਾਂ ਸੌ ਵੀਰੇ, ਹੱਸ ਕੇ ਨਹੀਂ ਸਾਰਨਾ। ਬਸ ਉੱਤੇ ਬੰਦ ਕਰ ਦੇ। ਲੋ ਜੀ, ਮੁੰਡੇ ਦੇ ਲੱਗੇ ਹੁਣ ਕਲਰ ਲਾਉਣ, ਵਾਲ ਹੋ ਗਏ ਕੱਟ। ਦੱਸਿਓ ਕਿਦਾਂ ਦੇ ਕੱਟ ਹੋਏ ਆ। ਭਾਜੀ ਚੱਕਿਓ ਮਾੜਾ ਜਿਹਾ, ਇੱਧਰ ਸਾਈਡ ਕਰਿਓ। ਲੋ ਜੀ, ਵਾਲ ਕੱਟਦੇ ਆਪਾਂ ਨੇ ਕੱਟ, ਪਿੱਛੇ ਦੇ ਵੀ ਦਿਖ- ਇੱਧਰ ਦੇ ਦਿਖਾ ਦੇ। ਲੈ ਬਾਈ, ਹੁਣ ਕਰਤਾ ਮੁੰਡਾ ਰੈਡੀ ਵਿਆਹ ਨੂੰ ਜਾਣੇ ਨੂੰ। ਕੋਟ ਪੈਂਟ ਵਾਲੀ ਫੋਟੋ ਵੀ ਵੀਡੀਓ ਵਿੱਚ ਵੀ ਆਊਗਾ ਬਾਈ।
ਹਾਂ, ਮੈਂ ਤੈਨੂੰ ਦਿਖਾਊਂਗਾ।
ਠੀਕ ਆ, ਹੁਣ ਕਰਦੀ ਆਪਾਂ ਰੈਡੀ, ਡਰੈ ਟੂ ਲੱਗੂਗੀ ਬਾਅਦ ਵਿੱਚ ਤੇ ਬਸ ਤੁਹਾਨੂੰ ਮਿਲਦੇ ਆ ਫਿਰ ਜਾ ਕੇ।
ਹੂੰ ਵਾਲ ਯਾਰ ਤਾਂ ਸੱਚੀ।